ਬਠਿੰਡਾ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੇ ਦੂਸਰਾ, ਅਸੀਂ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਅ- ਅ- ਇੱਕ ਪੋਲੀਟੀਕਲ ਪਾਰਟੀ ਬਣਾਈ ਆ, ਤੇ ਉਹਦੀ ਅਸੀਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਬਹੁਤ ਨੌ ਦਸ ਜ਼ਿਲ੍ਹਿਆਂ 'ਚ ਅਸੀਂ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਹਾਂ। ਇੱਕ ਤੇ ਬਠਿੰਡਾ, ਮਾਨਸਾ ਤੇ ਮੁਕਤਸਰ ਅਜੇ ਉੱਥੇ ਜਾ ਕਰਨੀ। ਤੇ ਇਹ ਜਿਹੜੀਆਂ ਅਸੀਂ ਪੰਜ ਪੰਜ ਮੈਂਬਰਾਂ ਦੀ ਇੱਥੇ ਜਿਹੜੀ ਟੀਮ ਬਣਾ ਕੇ ਤੇ ਉਹਨਾਂ ਨੂੰ ਅੱਗੇ ਅੱਗੇ ਅਹ ਜਿਹੜੀ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਆ ਪੰਜ ਪੰਜ ਮੈਂਬਰ ਹਰ ਇੱਕ ਜਗ੍ਹਾ ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨ ਤੇ ਉਹ ਜਿਹੜੀ ਭਰਤੀ ਨੂੰ ਹੁੰਗਾਰਾ ਦਿੱਤਾ ਜਾ ਸਕੇ।
ਸੰਵਿਧਾਨ ਦੀ ਗੱਲ ਕਰੀਏ, ਪਾਰਟੀ ਦੇ ਸੰਵਿਧਾਨ ਜਿਹੜਾ ਖਾਕਾ ਤਿਆਰ ਹੋ ਚੁੱਕਿਆ ਹੈ?
ਹਾਂਜੀ, ਉਹ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ, ਅਹ ਜਿਹੜੀ ਐਡਵਾਈਜ਼ਰੀ ਕਮੇਟੀ, ਉਹ ਸੰਵਿਧਾਨ ਕਮੇਟੀ ਬਣੀ ਹੋਈ ਆ, ਉਹ ਬਣਾ ਰਹੇ ਆ ਸਾਰਾ ਕੁਝ। ਤੇ ਉਹ ਉਹ- ਉਹ ਸਾ- ਸਾਰੀਆਂ ਧਿਰਾਂ ਨੂੰ ਨਾਲ ਲੈ ਕੇ, ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰ ਚੁੱਕੇ?
ਅਸੀਂ ਪਠਾਨਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ, ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ, ਇਧਰ ਸ਼ਾਇਦ ਮੈਨੂੰ ਪੂਰੇ ਨਾਂ ਨਹੀਂ, ਦਸ ਕੁ ਜ਼ਿਲ੍ਹੇ ਅਸੀਂ ਪਹਿਲਾਂ ਕਵਰ, ਮੋਗਾ, ਫਰੀਦਕੋਟ, ਇਹ ਸਾਰੇ ਅਸੀਂ ਕਵਰ ਕਰ ਚੁੱਕੇ ਹਾਂ ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਾਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰੇ ਤੇਈ ਜ਼ਿਲ੍ਹਿਆਂ ਤੱਕ ਪਹੁੰਚ ਕਰਾਂਗੇ।
ਤੁਸੀਂ ਇਹ ਪਾਰਟੀ ਬਣਾਈ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿ ਦੇਸ਼ ਨਾਲ ਸਾਰਾ ਹੀ ਜਿਹੜਾ ਹੈਗਾ, ਦੇਸ਼ ਤੋਂ ਪੰਜਾਬ ਤੱਕ ਸੀਮਿਤ ਰਹੋ ਜਾਂ ਪੰਜਾਬ ਤੋਂ ਬਾਹਰ ਵੀ ਤੁਸੀਂ ਲੈ ਕੇ ਜਾਓ?
ਨਹੀਂ, ਅਸੀਂ ਫਿਲਹਾਲ ਤੇ ਜਿਹੜੇ ਸਿੱਖ ਮੁੱਦੇ, ਉਹ ਤੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋਊਗੀ, ਉਹ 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 ਵੀ ਐਡਰੈਸ ਕਰਾਂਗੇ। ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪ- ਪੰਜਾਬ ਤੇ ਫੋਕਸ ਰਹੂਗਾ ਸਾਡਾ। ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ ਤੇ ਜਿਹੜਾ ਸ- ਸਾਡੇ ਜਿਹੜੇ ਪੰਥ 'ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਵੀ, ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਵੀ ਲਾ ਲਓ, ਹਰ ਇੱਕ ਜਗ੍ਹਾ ਤੇ ਪੰਜਾਬ ਬਹੁਤ ਪਛੜ ਚੁੱਕਾ ਵਾ, ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਅਹ, ਮੰਦੀ ਹਾਲਤ ਆ। ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਹੀ ਮਾਮਲਾ, ਤੁਸੀਂ ਆ ਬਠਿੰਡੇ 'ਚ ਕੱਲ੍ਹ ਬਹੁਤ ਵੱਡਾ ਤੇ, ਅਹ, ਪਰਸੋਂ ਤੁਹਾਡੇ ਤੇ ਹੈਗਾ ਸੀ ਇਕੱਠ। ਇਹ ਸਾਰੀਆਂ ਚੀਜ਼ਾਂ ਨੂੰ ਸ- ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਜੋ ਜਮਹੂਰੀਅਤ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ, ਜੋ ਹਰੇਕ ਬੰਦੇ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ।
ਜਿਹੜਾ ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕੀਤੀ ਹੈ, ਪਿਛਲੇ ਦਿਨ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਘਟਨਾਕ੍ਰਮ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਵੀ ਜੀ ਬਹੁਤ ਇੱਕ ਮੰਦਭਾਗੀ ਘਟਨਾ ਜੀ। ਉਹ ਜਿਹੜੇ ਕਿ ਜਥੇਦਾਰ ਸਾਹਿਬ ਨੂੰ ਇਦਾਂ ਇੱਕ ਜਲੀਲ ਕਰਕੇ ਲਾਹੁਣਾ ਵਾ, ਜਾਂ ਜਿੰਨਾ ਚਿਰ ਉਹ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ, ਜਿੰਨਾ ਚਿਰ ਉਹਨਾਂ ਦੀ ਹਾਂ 'ਚ ਹਾਂ ਮਿਲਦੀ ਰਹੀ ਜਾਂ ਉਹਨਾਂ ਦੇ ਅਨੁਕੂਲ ਕੰਮ ਚੱਲਦਾ ਰਿਹਾ, ਓਨਾ ਚਿਰ ਠੀਕ ਹੈ। ਜਦੋਂ ਕੋਈ ਸੱਚ ਬੋਲਣ ਦੀ ਗੱਲ ਕਰਦਾ ਤਾਂ ਉਦੋਂ ਤੁਸੀਂ ਉਹਦੇ ਨਾਲ ਇਦਾਂ ਦਾ ਵਿਵਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ।
ਇੱਕ ਉੱਨੀ ਸੌ ਪੱਚੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਪਰ ਜਥੇ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਉਦੋਂ ਪਹਿਲਾਂ ਵੀ ਪੰਥਕ ਜਿਹੜੀਆਂ ਹੈਗੀਆਂ ਧਿਰਾਂ ਦੇ ਵਿੱਚ ਇੱਕ ਅਹ, ਬਣਿਆ ਹੋਇਆ ਸੀਗਾ, ਪਰ ਉਦੋਂ ਬਾਅਦ ਜਿਹੜਾ ਹੈਗਾ ਐਸਜੀਪੀਸੀ ਦੀ ਗੱਲ ਕਰੀਏ ਵੀ ਜਥੇਦਾਰ ਸਾਡੇ ਅਧੀਨ ਨੇ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜੇ ਉਹਨਾਂ ਕੋਲ ਕੋਈ ਅਥਾਰਟੀ ਹੋ ਸਕਦੀ ਹੈ ਕਿ ਜਥੇਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ, ਪਰ ਜਥੇਦਾਰ ਪੂਰੀ ਕੌਮ ਦਾ, ਤੇ ਮੇਰਾ ਖਿਆਲ ਹੈ ਕਿ ਜੇ ਪਹਿਲਾਂ ਹੈਗਾ ਵੀ ਗਿਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਹਾਂ ਕਿ ਜਥੇਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਹੋਵੇ ਤੇ ਉਹਨਾਂ ਦਾ ਕੋਈ ਟਾਈਮ ਪੀਰੀਅਡ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਹ ਉੱਥੇ ਰਹਿ ਸਕਦੇ ਆ, ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨੁਸਾਰ ਹੀ ਇਹ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਸ- ਜਦੋਂ ਵੀ ਕਿਸੇ ਨੂੰ ਨਾ ਲੱਗੇ, ਸ਼੍ਰੋਮਣੀ ਕਮੇਟੀ ਨੂੰ ਲਾ ਕੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ ਤੇ ਅਗਲੇ ਦਿਨ ਜਥੇਦਾਰ ਬਦਲਣ ਦੀ ਇਹ ਇਹ ਜਿਹੜੀ ਰਵਾਇਤ ਹੈ, ਇਹ ਖਤਮ ਹੋਣੀ ਚਾਹੀਦੀ।
ਹਟਾਏ ਜਾਣ ਤੋਂ ਬਾਅਦ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ
ਇਹ ਤੇ ਮੈਂ ਤੇ ਇਹ ਚੀਜ਼ਾਂ ਕਿ ਇਹਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ, ਮੇਰੇ ਖਿਆਲ ਕਿ ਬਹੁਤ ਅਸੀਂ ਨੀਵੇਂ ਪੱਧਰ ਤੇ ਗਿਰ ਚੁੱਕੇ ਹਾਂ। ਅਸੀਂ ਇੱਕ ਜਥੇਦਾਰ ਦੇ ਛੱਡੋ, ਅਸੀਂ ਆਮ ਹੀ ਜਦੋਂ ਵਿਚਰਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਅਸੀਂ ਧੀਆਂ ਭੈਣਾਂ, ਸਾਡੇ ਵੱਡਿਆਂ ਵਡੇਰਿਆਂ ਨੇ ਧੀਆਂ ਭੈਣਾਂ ਦੇ ਵਾਸਤੇ, ਉਹ ਸਾਡੀਆਂ ਸਾਂਝੀਆਂ ਸੀ, ਉਹਨਾਂ ਦੇ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੂਜਿਆਂ ਤੋਂ ਛੁਡਾ ਕੇ ਵੀ ਲਿਆਂਦਾ। ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਧੀਆਂ ਭੈਣਾਂ ਦੇ ਖਿਲਾਫ ਇਹੋ ਜਿਹੇ ਦੂਸ਼ਣਬਾਜ਼ੀ ਜਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ ਤੇ ਵੇਖਦੇ ਹਾਂ ਤੇ ਬੜਾ ਮਨ ਦੁੱਖ ਹੁੰਦਾ, ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਬਾਕੀ ਜ- ਜੋ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅਸੀਂ ਸਾਡੇ ਆਪਣੇ ਸਮਰਥਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਇਹੋ ਜਿਹੇ ਨੀਵੇਂ ਪੱਧਰ ਤੇ, ਠੀਕ ਹੈ ਕਿ ਕਿਸੇ ਨਾਲ ਤੁਹਾਡਾ ਅਹ, ਵ- ਵ- ਅਹ ਭੇਦਭਾਵ ਹੋ ਸਕਦਾ, ਵਿਰੋਧ ਕਿਸੇ ਗੱਲ ਤੇ ਵਿਰੋਧ ਹੋ ਸਕਦਾ, ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ ਉਹ ਬੜਾ ਸੱਭਿਅਕ ਹੋਣਾ ਚਾਹੀਦਾ, ਬਹੁਤ ਅਹ, ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ ਕਿਸੇ ਦੀ ਅਹ, ਧੀਆਂ ਭੈਣਾਂ ਤੇ, ਮਾਵਾਂ ਤੇ ਜਾਂ ਇਹੋ ਜਿਹੀਆਂ ਗਾਲਾਂ ਕੱਢ ਕੇ, ਇਹ ਚ ਸ਼ੋਭਾ ਦਾ ਨਹੀਂ।
ਹੋ?
ਨਹੀਂ, ਚਿੱਕੜ ਸਿੱਟਣਾ ਬਹੁਤ ਮਾੜੀ ਗੱਲ ਹੈ ਜੀ ਕਿ ਉਹ ਉਹ ਵੀ ਗੈਰ ਕਾਨੂੰਨੀ ਤੇ ਜੋ ਕਿ ਕਿਸੇ ਬੰਦੇ ਨਾਲ ਤੁਹਾਡੀ ਕੋਈ ਹੋ ਸਕਦੀ ਹੈ, ਉਹਦੇ ਪਰਿਵਾਰ ਨੂੰ ਉਹਦੇ ਚ ਲੈ ਕੇ ਆਉਣਾ, ਉਹ ਬਹੁਤ ਗਲਤ ਚੀਜ਼ ਹੈ ਜੀ।
ਐਸਜੀਪੀਸੀ ਦੀਆਂ ਚੋਣਾਂ ਆ ਰਹੀਆਂ ਜੀ, ਉਹਨੂੰ ਕਿਵੇਂ ਦੇਖਦੇ ਹੋ?
ਐਸਜੀਪੀਸੀ ਦੀਆਂ ਚੋਣਾਂ ਤੇ ਮੇਰੇ ਖਿਆਲ ਹੈ ਅਸੀਂ ਕਹਿੰਦੇ ਅਸੀਂ ਤੇ ਸਾਰੇ ਮੰਗ ਕਰ ਰਹੇ ਕਿ ਜਲਦੀ ਜਲਦੀ ਆਉਣ, ਤੇ ਅਸੀਂ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਤੇ ਅਸੀਂ ਉਹਦੇ ਚ ਆਪਣਾ ਵੀ ਪੂਰਾ ਯੋਗਦਾਨ ਪਾਵਾਂਗੇ।
ਤੁਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ, ਉਸ ਅਧੀਨ ਜਿਹੜੇ ਹੈਗੇ ਕੈਂਡੀਡੇਟ ਖੜੋ ਖੜੇ?
ਅ- ਅਸੀਂ ਜਿਹੜੀਆਂ ਵੀ ਜਿਹੜੀਆਂ ਪੰਥਕ ਸੋਚ ਵਾਲੀਆਂ ਸਾਰੀਆਂ ਧਿਰਾਂ ਨਾਲ ਸਹਿਯੋਗ ਲੈ ਕੇ, ਸਾਰਿਆਂ ਨਾਲ ਰਲ ਮਿਲ ਕੇ ਅਸੀਂ ਕੁਝ ਆਪਣੇ ਕੈਂਡੀਡੇਟ ਵੀ, ਕੁਝ ਜੇ ਅਸੀਂ ਕੋਈ ਸਹਿਮਤੀ ਨਾਲ ਕੋਈ ਅੱਗੇ ਪਿੱਛੇ ਕਰਕੇ ਵੀ ਸਾਰੇ ਜਣੇ ਰਲ ਕੇ ਲੜਨ ਦੀ ਕੋਸ਼ਿਸ਼ ਕਰਾਂਗੇ।
ਲੱਗਦਾ ਜੀ ਕੋਈ ਹੋਰ ਧਿਰਾਂ ਜਿਹੜੀਆਂ ਕਿ ਭਾਵੇਂ ਉਹ ਜਥੇਬੰਦੀਆਂ ਨੇ, ਭਾਵੇਂ ਸਿਆਸੀ ਧਿਰਾਂ ਨੇ, ਉਹ ਤੁਹਾਡੇ ਨਾਲ ਨੇ ਕੋਈ?
ਹਾਂ। ਹਾਂਜੀ, ਅਸੀਂ ਸਾਰਿਆਂ ਨੂੰ ਇਹ, ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜੀ, ਜਿਹੜੀਆਂ ਇਸ- ਜਿਹੜੀਆਂ ਅੱਜ ਕੱਲ ਕਾਬਜ਼ ਧਿਰਾਂ, ਉਹਨਾਂ ਤੋਂ ਇਲਾਵਾ ਜਿੰਨੀਆਂ ਵੀ ਧਿਰਾਵਾਂ ਜਿਹੜੀਆਂ।
ਸਹਿਮਤੀ ਹੋਈ ਹੈ ਕਿਸੇ ਨਾਲ?
ਹਾਂਜੀ ਹਾਂਜੀ, ਚੱਲ ਰਹੀ ਗੱਲ ਜੀ।
ਅਕਾਲੀ ਦਲ
ਅਕਾਲੀ ਦਲ ਮਾਨ ਸਾਹਿਬ ਨਾਲ ਵੀ ਅਜੇ ਉਹਨਾਂ ਨਾਲ ਨਹੀਂ ਹੋਈ, ਬਾਕੀ ਇੱਕ ਦੋ ਧਿਰਾਂ ਨਾਲ, ਭਾਈ ਰਣਜੀਤ ਸਿੰਘ ਹੋਣਾਂ ਨਾਲ, ਭਾਈ ਵਡਾਲਾ ਨਾਲ, ਹੋਰ ਵੀ ਇੱਕ ਦੋ ਧਿਰਾਂ ਨਾਲ ਸਾਡੀ ਗੱਲ ਹੋ ਰਹੀ ਆ।
ਤੁਹਾਡੇ ਏਜੰਡਿਆਂ ਜਾਂ ਮੁੱਦਿਆਂ 'ਚ ਖਾਲਿਸਤਾਨ ਦਾ ਮੁੱਦਾ ਰਹੇਗਾ?
ਨਹੀਂ, ਅਸੀਂ ਤੇ ਜਿਹੜੀ ਆ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ, ਉਹਦੇ ਅਨੁਸਾਰ ਹੀ ਅਸੀਂ ਕੰਮ ਕਰਾਂਗੇ। ਸਭ ਦੇ ਭਲੇ ਲਈ ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਊਗਾ ਜੀ।
ਖਾਲਿਸਤਾਨ ਦਾ ਮੁੱਦਾ ਨਹੀਂ ਹੋਏਗਾ ਨਾਲ?
ਨਹੀਂ, ਫਿਲਹਾਲ ਇਹ ਅਜੇ ਇਹ ਚੀਜ਼ ਇਹ ਇਹ ਤੋਂ ਅਸੀਂ ਅ, ਅਜੇ ਅਸੀਂ ਅ, ਅ, ਮਤਲਬ ਉਹ ਉਹ ਮੁੱਦਾ ਤੇ ਸਾਡਾ ਆ ਅੱਗੇ ਜਾ ਕੇ ਤੇ ਜੋ ਅਸੀਂ ਰਾਜ ਜੋ ਮਹਾਰਾਜ ਜੋ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੋਜੈਕਟ ਕੀਤਾ ਜਾ ਰਿਹਾ, ਉਹ ਚੀਜ਼ ਨਹੀਂ ਕਿ ਅਸੀਂ ਤੇ ਇਹੋ ਜਿਹਾ ਰਾਜ ਚਾਹੁੰਦੇ ਹਾਂ ਕਿ ਜਿੱਥੇ ਸਾਰੀਆਂ ਧਿਰਾਂ ਨੂੰ ਇਨਸਾਫ ਮਿਲ ਸਕੇ, ਕਿਸੇ ਨਾਲ ਵੀ ਕੋਈ ਧੱਕਾ ਨਾ ਹੋਵੇ। ਇਹ ਜੋ ਸਭ ਦੇ ਭਲੇ ਦਾ ਸਾਡਾ ਏਜੰਡਾ ਜੋ ਸਭ ਦੇ ਭਲੇ ਦਾ ਹੋਵੇ।
ਖਾਲਸਾ ਜੀ, ਤੁਹਾਡਾ ਬੇਟਾ ਖਡੂਰ ਸਾਹਿਬ ਤੋਂ MP ਹੈਗਾ, ਕੀ ਉਪਰਾਲੇ ਕੀਤੇ ਜਾ ਰਹੇ ਖਾਲਸਾ ਦੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਦੀ?
ਨਹੀਂ, ਇੱਕ ਉਪਰਾਲੇ ਤੇ ਜੀ ਸਰਕਾਰ ਉਹਨਾਂ ਨੂੰ ਛੱਡ ਹੀ ਨਹੀਂ ਰਹੀ। ਸਰਕਾਰ ਉਹਨਾਂ ਦੇ ਕੋਈ ਵੀ ਜੋ ਉਹਨਾਂ ਦੀਆਂ ਅਹ, ਬਣਦਾ ਉਸ ਹਲਕੇ ਪ੍ਰਤੀ ਜੋ ਉਹਨਾਂ ਦੇ ਫੰਡ ਆ ਜਾਂ ਕੋਈ ਹੋਰ ਜਿਹੜੀਆਂ ਸੇਵਾਵਾਂ, ਉਹ ਵੀ ਕੋਈ ਨਹੀਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ। ਇਸ ਕਰਕੇ ਅਸੀਂ ਆ ਕੋਰਟ ਦਾ ਦਰਵਾਜ਼ਾ ਵੀ ਖੜਕਾਇਆ ਹੋਇਆ ਤੇ ਵੇਖੋ ਹੁਣ ਕੀ ਫੈਸਲਾ।
ਭਰਤੀ ਦੀ ਗੱਲ ਕਰੀਏ ਜੀ, ਤੁਹਾਡੇ ਬਰਾਬਰ ਪੈਰਲਲ ਅਕਾਲੀ ਦਲ ਭ- ਨੇ ਭਰਤੀ ਸ਼ੁਰੂ ਕੀਤੀ ਹੋਈ ਹੈ। ਉਹਨਾਂ ਦੀ ਭਰਤੀ ਲੱਖਾਂ ਜਾ ਕੇ, ਤੁਹਾਡੇ ਵੱਲੋਂ ਹੁਣ ਤੱਕ ਕਿੰਨੀ ਕੁ ਭਰਤੀ ਕੀਤੀ ਜਾ ਚੁੱਕੀ ਹੈ?
ਨਹੀਂ, ਉਹ ਜੀ ਕਾਗਜ਼ਾਂ 'ਚ ਤੁਸੀਂ ਉੱਦਾਂ ਜਿੱਦਾਂ ਮਰਜ਼ੀ ਕ- ਕਰਨੀ, ਉਹ ਤੇ ਜਿੰਨੀ ਮਰਜ਼ੀ ਦੱਸੀ ਜਾਓ। ਸਾਡੇ ਵੀ ਹੁਣ ਅਜੇ ਤਾਂ ਅਸੀਂ ਸ਼ੁਰੂਆਤ ਕਰ ਰਹੇ ਹਾਂ ਤੇ ਸਾਡੇ ਵੀ ਕਾਫੀ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਇਹ ਤੇ ਹੁਣ ਅਸ- ਇਹ ਜਦੋਂ ਅਸੀਂ ਪੂਰਾ ਕੰਪਲੀਟ ਕਰ ਲਾਂਗੇ, ਉਦੋਂ ਹੀ ਅਸੀਂ ਪੂਰੀ ਫਿਗਰ ਦੱਸ ਸਕਦੇ ਹਾਂ।
ਹਰ ਤਰ੍ਹਾਂ ਦਾ ਅਹ, ਵਿਅਕਤੀ ਜਿਹੜਾ ਤੁਹਾਡਾ ਮੈਂਬਰ ਬਣ ਸਕਦਾ ਹੈ ਜਾਂ ਕੋਈ ਖਾਸ ਤੱਕ ਨਿਯਮ ਤੇ ਸ਼ਰਤਾਂ ਬਣਾਈਆਂ?
ਨਹੀਂ, ਸ਼ਰਤਾਂ ਨਹੀਂ। ਮੈਂਬਰ ਤੇ ਸਾਡਾ ਕੋਈ ਪਾਰਟੀ ਦਾ ਕੋਈ ਵੀ ਬਣ ਸਕਦਾ ਜੋ ਪੰਜਾਬ ਦਾ ਵਾਸੀ ਹੈ, ਜੋ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦਾ, ਜੋ ਸਾਡੇ ਅਹ, ਸਾਡੀਆਂ ਨੀਤੀਆਂ ਨਾਲ ਜੋ ਸਹਿਮਤ ਹੈ ਬੰਦਾ, ਉਹਨੂੰ ਹਰੇਕ ਨੂੰ ਹੱਕ ਹੈ, ਉਹ ਬਣ ਸਕਦਾ। ਕਿਸੇ ਵੀ ਜਾਤ ਪਾਤ, ਧਰਮ, ਮਜ਼ਹਬ ਦਾ ਕੋਈ ਵਿਤਕਰਾ ਨਹੀਂ।
ਧੰਨਵਾਦ।
ਫਤਿਹ ਸਿੰਘ, ਉਸ ਤੋਂ ਬਾਅਦ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ। ਹੁਣ ਜਥੇਦਾਰ ਲਖਬੀਰ ਸਿੰਘ ਕਹਿੰਦੇ ਮੇਰੇ ਵੀ ਕੱਪੜੇ ਪੈਕ ਹੋਏ।
ਇਹ ਦੇਖੋ ਜੀ, ਹਾਲਾਤ ਹੀ ਇਦਾਂ ਦੇ ਪੈਦਾ ਕੀਤੇ ਜਾ ਰਹੇ, ਉਹਨਾਂ ਤੇ ਇੰਨਾ ਦਬਾਅ ਹੀ ਇੰਨਾ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਦੇ ਅਨੁਸਾਰ ਹੀ ਜੋ ਧਿਰ ਆ ਉਹ ਕੰਮ ਕਰਨ, ਤੇ ਨਹੀਂ ਤੇ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅਸਤੀਫੇ ਦੇਣ ਲਈ। ਧਾਮੀ ਸਾਹਿਬ ਨੇ ਬਥੇਰਾ ਚਿਰ ਉਹਨਾਂ ਦੀ ਵੀ ਅਹ, ਕੋਸ਼ਿਸ਼ ਕੀਤੀ ਉਹਨਾਂ ਨੂੰ ਬਚਾਉਣ ਦੀ, ਪਰ ਅਖੀਰ ਉਹਨਾਂ ਦੇ ਸਿਰ ਤੋਂ ਪਾਣੀ ਲੰਘਿਆ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਹੁਣ ਜਥੇਦਾਰ ਸਾਹਿਬ ਨੂੰ ਵੀ ਬਹੁ- ਬਹੁਤ ਵੱਡਾ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਜੋ ਦੋ ਤਰੀਕ ਦਾ ਫੈਸਲਾ ਵਾ ਉਹ ਕਿਸ ਤਰੀਕੇ ਨਾਲ ਲਾਗੂ ਨਾ ਹੋਵੇ, ਤੇ ਉਹ ਉਹ ਇਹ ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਨੂੰ ਵੀ ਇਹ ਮੇਰੇ ਖਿਆਲ ਹੈ ਕਿ ਉਹ ਉਹ ਵੀ ਮੇਰੇ ਖਿਆਲ ਪਤਾ ਨਹੀਂ ਕਦੋਂ ਅਸਤੀਫਾ ਦੇ ਦੇਣ। ਪਰ ਅਸੀਂ ਕਹਿੰਦੇ ਕਿ ਉਹਨਾਂ ਨੂੰ ਡਟੇ ਰਹਿਣਾ ਚਾਹੀਦਾ, ਉਹਨਾਂ ਨੂੰ ਆਪਣੀ ਜਿਹੜੀ ਜੁਰਤ ਨਾਲ ਆਪਣੀ ਜਿਹੜੀ ਉਹ ਪਦਵੀ ਦਾ ਖਿਆਲ ਰੱਖਦੇ ਹੋਏ ਤੇ ਸਹੀ ਤਰੀਕੇ ਨਾਲ ਉਹ ਜੋ ਦੋ ਤਰੀਕ ਦਾ ਫੈਸਲੇ ਹੋਏ ਆ ਉਹਨਾਂ ਨੂੰ ਪੂਰਨ ਲਾਗੂ ਕਰਾਉਣਾ ਚਾਹੀਦਾ।
ਖਾਲਸਾ ਜੀ, ਮਜਬੂਰ ਕੌਣ ਕਰ ਰਿਹਾ? ਤੁਸੀਂ ਮਜਬੂਰ ਕਿਹਾ ਵੀ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ।
ਜਿਹੜੀ ਉਹ ਕਾਬਜ ਧਿਰ ਆ ਜੀ, ਉਹ ਹੀ ਮਜਬੂਰ ਕਰ ਰਹੀ ਹੈ। ਜਿਹੜੀ ਜਿ- ਜਿ- ਜਿਨ੍ਹਾਂ ਦਾ ਉੱਥੇ ਕਬਜ਼ਾ ਵਾ, ਜਿਹੜੇ ਜਿਨ੍ਹਾਂ ਦੇ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ, ਉਹ ਸਾਰਾ ਕੁਝ ਉਹ ਹੀ ਉਹ ਹੀ ਕਰ ਰਹੇ।
ਕੌਣ ਹੈ ਜੀ ਉਹ ਲੋਕ?
ਉਹ ਅ, ਬਾਦਲ ਐਂਡ ਕੰਪਨੀ।
ਧੰਨਵਾਦ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦੀ ਕਰਵਾਈਆਂ ਜਾਣ, ਇਹਦੇ ਵਾਸਤੇ ਕੋਈ ਜਦੋਜਹਿਦ ਕਰ ਕੀਤਾ ਜਾ ਰਿਹਾ ਹੈ?
ਹਾਂਜੀ, ਅਸੀਂ ਉਹਦੇ ਵਾਸਤੇ ਵੀ ਅਸੀਂ ਦੋ ਤਿੰਨ ਵਾਰੀ ਉਹ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲ ਕੇ ਆਏ ਕਿ ਅਸੀਂ ਇਹ ਜਲਦੀ ਜਲਦੀ ਤੁਸੀਂ ਕਰਾਓ, ਤੇ ਉਹ ਵੀ ਕਹਿ ਰਹੇ ਕਿ ਅਸੀਂ ਸਰਕਾਰਾਂ ਨੂੰ ਲਿਖ ਕੇ ਦਿੱਤਾ ਹੋਇਆ ਕਿ ਜਲਦੀ ਜਲਦੀ ਹੋਣ, ਪਰ ਅਜੇ ਕੋਈ ਅਸਾਰ ਲੱਗ ਨਹੀਂ ਰਹੇ ਮੇਰੇ ਖਿਆਲ ਹੈ ਜੀ। ਪਤਾ ਨਹੀਂ ਹੁਣ ਸਾਰੀਆਂ ਧਿਰਾਂ ਇਹ ਮੰਗ ਰਹੀਆਂ ਜਿਹੜੀਆਂ ਇੱਕ ਕਾਬਜ਼ ਧਿਰ ਨੂੰ ਛੱਡ ਕੇ, ਸਰਕਾਰ ਵੀ ਪਤਾ ਨਹੀਂ ਉਹਨਾਂ ਨੂੰ ਬਿਠਾ ਕੇ ਰੱਖਣਾ ਚਾਹ ਰਹੀ ਹੈ, ਪਤਾ ਨਹੀਂ ਕੀ ਕਾਰਨ ਹੈ।
ਜਿੰਨੀ ਦੇਰ ਤੱਕ ਐਸਜੀਪੀਸੀ ਦੀ ਚੋਣ ਨਹੀਂ ਹੁੰਦੀ, ਉਨੀ ਦੇਰ ਤੱਕ ਗੱਲ ਕਲੀਅਰ ਨਹੀਂ ਹੁੰਦੀ, ਸਾਫ਼ ਨਹੀਂ।
ਹਾਂਜੀ, ਓਨਾ ਚਿਰ ਤੇ ਹੁਣ ਜਿਹੜੇ ਕਿ ਉਹ ਤੇ ਵੇਲਾ ਵਿਹਾ ਚੁੱਕੀ ਹੈ ਕਿ ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਚੁੱਕੇ ਆ, ਉਹਨਾਂ ਦੀ ਕੋਈ ਸੰਵਿਧਾਨਿਕ ਤੌਰ ਤੇ ਉਹ ਉਹਨਾਂ ਦੀ ਕੋਈ ਕ੍ਰੈਡੀਬਿਲਟੀ ਵੀ ਨਹੀਂ ਹੈਗੀ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਚੋਣਾਂ ਕਰਾ ਕੇ ਇੱਕ ਜਿਹੜੇ ਮੈਂਬਰ ਚੁਣਨ, ਉਹ ਅੱਗੇ ਆਪਣਾ ਕਾਰ ਸੰਭਾਲਣ ਤੇ ਉਹ ਆਪਣੀ ਜ਼ਿੰਮੇਵਾਰੀ ਨਾਲ ਜੋ ਵੀ ਜੋ ਹਾਲਾਤ ਆ ਬਣੇ ਹੋਏ ਉਹ ਚੋਂ ਨਿਕਲਣ ਦਾ ਇਹ।
ਖਾਲਸਾ ਜੀ, ਮਜ਼ਦੂਰ ਜਥੇਬੰਦੀਆਂ ਆਵਾਜ਼ ਉਠਾ ਰਹੀਆਂ ਪੰਜਾਬ 'ਚ ਵੀ ਜੋ ਬੇਜ਼ਮੀਨੇ ਲੋਕ ਹੈ ਉਹਨਾਂ ਨੂੰ ਜਿਹੜੀਆਂ ਜ਼ਮੀਨਾਂ ਦਿੱਤੀਆਂ ਜਾਣ, ਕਿਵੇਂ ਦੇਖਦੇ ਹੋ?
ਨਹੀਂ, ਇਹ ਜਿਹੜੀਆਂ ਕੋਈ ਜ਼ਮੀਨਾਂ ਹੈਗੀਆਂ ਉਹ ਠੀਕ ਹੈ ਕਿ ਜੇ ਉਹਨਾਂ ਦਾ ਹੱਕ ਬਣਦਾ ਤਾਂ ਉਹਨਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਖਾਲਸਾ ਜੀ, ਬਠਿੰਡਾ ਵਿਖੇ ਪਹੁੰਚੇ ਹੋ, ਮੈਂਬਰਸ਼ਿਪ ਦੀ ਜ਼ਿਕਰ ਚੱਲ ਰਿਹਾ, ਅਹ ਮੈਂਬਰ ਨਿਯੁਕਤ ਕੀਤੇ ਜਾ ਰਹੇ ਨੇ, ਕਿਹੋ ਜਿਹਾ ਰੁਝਾਨ ਵੇਖਣ ਨੂੰ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਹੈ ਜੀ। ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਰੇਕ ਬੰਦਾ, ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਲੇ ਪ੍ਰੋਪਰ ਵੇ ਨਾਲ ਹੋ ਰਹੀ, ਕਿਉਂਕਿ ਹਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ, ਇਹ ਥੱਲੇ ਤੱਕ ਪਹੁੰਚ ਕਰੇਗੀ। ਸੰਗਤ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ।
ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਹੋਰਾਂ ਤੇ ਕਰਕੇ ਦੇਖ ਲਿਆ ਜੀ, ਕੀ ਮਿਲਿਆ? ਸਾਡਾ ਤਾਂ ਜਿਹੜਾ ਪਿਛੋਕੜ ਹੈ, ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲਈ ਕੁਰਬਾਨੀ ਕੀਤੀ ਹੈ, ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਸਾਹਿਬ ਮਦਰ ਨੇ ਵੀ। ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਇੰਨੇ ਦੇਰ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਧੋਖਾ ਹੀ ਖਾਧਾ ਹੈ ਕੌਮ ਨੇ, ਤੇ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ, ਅਹ ਪੰਜਾਬ ਦੀ ਸਰਕਾਰ ਵੀ ਇਸੇ ਉਸ ਚ ਆਈ ਸੀ ਵੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ, ਸਾਨੂੰ ਇੱਕ ਦੇ ਕੇ ਦੇਖੋ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ।
ਨਹੀਂ, ਉਹ ਤਾਂ ਫਿਰ ਗੱਲ ਇਹ ਹੈ ਨਾ ਜੀ, ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਇਹ ਗੱਲ ਨਾ ਤੁਸੀਂ ਕਹੋ। ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲੇ।
ਲੋਕੀ ਬਾਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ। ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਆ। ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ, ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ, ਕੋਈ ਉਹਨਾਂ ਦੀ ਕੌਮ ਵਾਸਤੇ ਕੁਰਬਾਨੀ ਨਹੀਂ ਸੀ। ਉਹ ਤਾਂ ਸਿਰਫ ਇੱਕ ਵਿਰੋਧ ਚ ਉਹਨਾਂ ਨੂੰ ਵੋਟ ਪੈ ਗਈ। ਤੇ ਜਦੋਂ ਉਹ ਹੁਣ ਪੈ ਗਈ, ਅਨਐਕਸਪੀਰੀਅੰਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਵੋਗੇ ਫਿਰ ਆਹੀ ਹਾਲਾਤ ਹੋਣੇ ਆ ਜਿਹੜੇ ਹੋਣੇ ਪੰਜਾਬ ਦੇ।
ਹੁਣ ਤਾਂ ਆਪਸ਼ਨ ਚੌਥੀ ਵੀ ਆ ਗਈ ਜੀ, ਬੀਜੇਪੀ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ ਹੈ।
ਨਹੀਂ, ਬੀਜੇਪੀ ਦਾ ਨਹੀਂ, ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ 'ਚ ਨਹੀਂ ਆ ਸਕਦੀ।
ਵੋਟ ਪਰਸੈਂਟ ਵਧਿਆ ਜੀ ਉਹਨਾਂ ਦਾ।
ਬੇਸ਼ੱਕ ਵੱਧ ਗਿਆ ਹੋਵੇ ਜੀ, ਨਹੀਂ ਮੈਜੋਰਟੀ 'ਚ ਨਹੀਂ ਕਦੇ ਵੀ ਆ ਸਕਦੇ।
ਹਾਂਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ?
ਨਹੀਂ, ਆਉਣੀ ਨਹੀਂ ਜੀ, ਪੰਜਾਬ 'ਚ ਮੈਜੋਰਟੀ 'ਚ ਨਹੀਂ ਆ ਸਕਦੀ ਕਦੇ ਵੀ ਬੀਜੇਪੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਏ ਆ?
ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿੱਲ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ ਬਈ ਇਹਦੇ ਵਾਸਤੇ ਮੈਂ ਪੇਸ਼ ਕੀਤਾ ਸੀ ਬਈ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ, ਤੇ ਜੇ ਉਹ ਵੀ ਇਹਦੇ ਉੱਪਰ ਟਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ।
ਖਾਲਸਾ ਜੀ, ਖਾਲਸਾ ਜੀ ਕਹਿ ਰਹੇ ਕਿ ਤਜਰਬੇ ਵਾਲੇ ਲੀਡਰ ਉਹਨਾਂ ਕੋਲ ਨਹੀਂ ਸੀਗੇ ਵਰਕਰਾਂ ਦੇ, ਉਹੀ ਆਮ ਆਦਮੀ ਪਾਰਟੀ ਕੋਲੇ, ਉਹਨਾਂ ਕੋਲ ਤਜਰਬੇ ਵਾਲੇ ਲੀਡਰ ਨਹੀਂ ਸੀਗੇ।
ਕਿਹਨਾਂ ਕੋਲੇ? ਨਹੀਂ, ਝਾੜੂ ਕੋਲੇ। ਹਾਂ ਹਾਂ
ਹੁਣ ਤੁਸੀਂ ਵਰਕਰ ਭਰਤੀ ਕਰ ਰਹੇ ਹੋ, ਤੁਹਾਡੇ ਕੋਲ ਲੀਡਰ ਫਿਰ ਕਿੱਥੋਂ ਆਉਣਗੇ?
ਹਾਂਜੀ। ਨਹੀਂ, ਲੀਡਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ, ਸਾਰਾ ਸਿਆਸਤ ਕੀਤੀ ਹੈ। ਤੁਸੀਂ ਇਹ ਨਾ ਨਾ ਕਹੋ ਵੀ ਜਾਂ ਬਾਗੀ ਧੜੇ 'ਚ ਜਾਂ ਦਾਗੀ ਧੜੇ 'ਚ ਸਾਰੇ ਦਾਗੀ ਨਹੀਂ ਹੈ, ਬਹੁਤ ਜਣੇ ਸਾਫ਼ ਸੁਥਰੇ ਹੈ।
ਯਾਨੀ ਕਿ ਜੇ ਕੋਈ ਅਕਾਲੀ ਦਲ ਚੋਂ ਆਉਂਦਾ ਹੈ ਤਾਂ ਉਹਨਾਂ ਦਾ ਸਵਾਗਤ ਕਰੋ।
ਜਿਨ ਨਹੀਂ ਜੀ, ਦਾਗੀ ਬੰਦੇ ਦਾ ਜਾਂ ਜਿਹਦਾ ਮਹਾਰਾਜ ਦੀ ਬੇਅਦਬੀ 'ਚ ਜਿਹਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ, ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ। ਕੋਈ ਸਾਫ਼ ਅਕਸ ਵਾਲਾ ਕਿਰਦਾਰ ਵਾਲਾ ਆਏਗਾ, ਜੀ ਆਇਆਂ।
ਖਾਲਸਾ ਜੀ, ਇੱਕ ਗੱਲ ਬਹੁਤ ਆਪਣੇ ਦੂਸਰੇ ਵਾਲਿਆਂ ਨੇ ਵੀ ਕਹੀ ਹੈ, ਸਾਰਿਆਂ ਨੇ ਕਹੀ ਹੈ ਕਿ ਜੇ ਤੁਸੀਂ ਜ਼ੁਲਮ ਦੇ ਖਿਲਾਫ ਬੋਲੇ ਨਹੀਂ, ਅਗਰ ਅਕਾਲੀ ਧੜੇ ਦੇ ਵਿੱਚ ਜਿੰਨੇ ਵੀ ਲੋਕ ਹੈ, ਕੋਈ ਨਹੀਂ ਬੋਲਿਆ ਉਸ ਟਾਈਮ, ਸਾਰਿਆਂ ਨੇ ਹਿਮਾਇਤ ਕੀਤੀ ਕਿ ਜੀ ਅਸੀਂ ਨਹੀਂ ਕਰਾਇਆ, ਇਹਨਾਂ ਨੇ ਨਹੀਂ ਕਰਾਇਆ, ਇਹਨਾਂ ਦਾ ਕੋਈ ਹੱਥ ਨਹੀਂ ਹੈ।
ਹਾਂਜੀ। ਹਾਂਜੀ
ਈਵਨ ਜੇ ਮਤਿਆਂ ਦੀ ਵੀ ਗੱਲ ਕਰੀਏ, ਮੈਂ ਦੋ ਸਵਾਲ ਇਕੱਠੇ ਆਣਗੇ। ਜੇ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਕਿ ਜੀ ਅਹ, ਆਪਣੇ ਅਕਾਲ ਤਖਤ ਸਾਹਿਬ ਦੀ ਵਾਸਤੇ ਮਤਾ ਅਟਕਿਆ ਹੋਇਆ। ਉੱਨੀ ਸੌ ਬਾਨਵੇਂ ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ ਛੇ ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਨ ਦੇਵਾਂਗੇ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ਾਂ ਅਗਰ ਮਿਲ ਜੁੜ ਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ ਤੇ ਉਸ ਤੋਂ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ, ਨਾ ਮਤਲਬ ਸਾਰੇ ਜਿਹੜੇ ਵੀ ਪੁਰਾਣੇ ਅਕਾਲੀ ਦਲ ਵਾਲੇ ਸਾਰੇ ਦਾਗੀ ਹੋਏ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ ਕੇ ਹੀ ਆ ਗਿਆ। ਉਹ ਕਲੀਅਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ, ਤੁਸੀਂ ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਪਰ ਇੱਕ ਬਾਰੀ ਖੁੱਲੀ ਰੱਖ ਰਹੇ ਹੋ ਵੀ ਜੇ ਕੋਈ ਸਾਫ ਅਕਸ਼ ਵਾਲਾ ਹੋਵੇਗਾ ਤਾਂ ਉਹਨੂੰ ਆਉਣ ਵੀ ਦੇਵਾਂਗੇ।
ਹਾਂਜੀ, ਨਹੀਂ ਬਿਲਕੁਲ
ਫਿਰ ਉਹ ਤਾਂ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੇ ਉਹ ਬੀਜੇਪੀ ਚ ਆ ਗਿਆ ਤਾਂ ਉਹ ਤੋਂ ਦੁੱਧ ਹੋ ਜਾਂਦਾ, ਤੁਹਾਡੀ ਪਾਰਟੀ ਚ ਆਉਂਦਾ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ ਆ ਗਿਆ ਤਾਂ ਓਕੇ ਹੈ।
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ। ਨਹੀਂ ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ।
ਇੰਡੀਆ
ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜ਼ਾਹਿਰ ਜੱਗ ਜ਼ਾਹਿਰ ਹੀ ਹੋ ਗਿਆ।
ਪਰ ਸਰ, ਉਹਨਾਂ ਨੇ ਅਕਾਲੀ ਦਲ ਹਜੇ ਤੱਕ ਨਾ ਛੱਡਿਆ, ਜਿਹੜੇ ਜਿਹੜੇ ਬੰਦੇ ਉੱਥੇ ਹੈਗੇ।
ਨਹੀਂ ਜੀ, ਕਈ ਬਹੁਤ ਮਤਲਬ ਹੁਣ ਅੰਦਰ ਦੀਆਂ ਗੱਲਾਂ ਜਿਹੜੀਆਂ ਐ, ਲੋਕ ਤੰਗ ਹੀ ਐ। ਇੱਕ ਸਿਰਫ ਬਈ ਚਲੋ।
ਸਤਾਈ ਦੀ ਇਲੈਕਸ਼ਨ ਨੂੰ ਲੈ ਕੇ, ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਹੁਣ ਤੋਂ ਵਿਉਂਤਬੰਦੀ ਚੱਲ ਰਹੀ ਹੈ?
ਹਾਂਜੀ, ਹਾਂਜੀ, ਚੱਲਦੀ ਪਈ ਆ, ਮੀਟਿੰਗਾਂ ਹੋ ਰਹੀਆਂ, ਮੈਂਬਰ ਬਣਾ ਰਹੇ ਆ, ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ।
ਇਲੈਕਸ਼ਨ ਲੜਨ ਲਈ ਪੈਸਿਆਂ ਦੀ ਲੋੜ ਪੈਂਦੀ ਹੈ, ਮੋਟਾ ਫਾਈਨਾਂਸ ਦੀ ਲੋੜ ਪੈਂਦੀ
ਨਹੀਂ ਲੋੜ ਪੈਂਦੀ ਜੀ। ਤੁਹਾਨੂੰ ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ? ਤੁਹਾਨੂੰ ਕਿਹਨੇ ਕਹਿਤਾ? ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ?
ਹੈ। ਹਰ ਵਾਰ ਇਹ ਦੌਰ ਨਹੀਂ
ਤੁਸੀਂ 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 ਹੀ ਇਹ ਗੱਲ ਕਹੀ ਸੀ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ 'ਚ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਤੇ ਅਹ, ਪੰਥ ਮੇਰਾ ਸਾਥ ਦੇਵੇ।
ਨਹੀਂ, ਮੈਂ ਤਾਂ ਮੰਨਦਾ ਨਹੀਂ ਲੈ ਪੈਸਿਆਂ ਦੀ ਲੋੜ ਪੈਂਦੀ ਹੈ। ਹਾਂ,
ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ।
ਨਹੀਂ ਫਿਰ ਮੈਨੂੰ ਲੋੜ ਤਾਂ ਮੈਨੂੰ ਸੀਗੀ, ਪਰ ਮੈਨੂੰ ਜੋ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ, ਪਰ ਮੈਨੂੰ ਨਹੀਂ ਲੋੜ ਪਈ।
ਹੂੰ।
ਇੱਕ ਸੌ ਸਤਾਰਾਂ ਹਲਕੇ ਨੇ ਜੀ, ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਵਾਂਗੂ ਸਮਰਥਨ ਮਿਲ ਜੂਗਾ।
ਨਹੀਂ ਐਵੇਂ ਜੀ, ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ।
ਅੱਛਾ, ਫਿਰ ਉਹੀ ਕਹਿੰਦਾ ਵੀ ਫੰਡ ਆਊਗਾ ਕਿੱਥੋਂ?
ਜਿਹੜੇ ਕੈਂਡੀਡੇਟ ਲਿਆਵਾਂਗੇ ਉਹ ਮੇਰੇ ਵਰਗੇ ਥੋੜੀ ਹੋਣਗੇ, ਰੱਜੇ ਪੁੱਜੇ ਐ।
ਅੱਛਾ, ਰੱਜੇ ਪੁੱਜੇ ਤੁਹਾਡੀ ਪਾਰਟੀ ਫਿਰ ਕੈਂਡੀਡੇਟ ਲੱਭ ਰਹੀ ਹੈ।
ਜੇ ਇਹ ਅਗਲਾ ਖਰਚਾ ਕਰੂਗਾ ਤਾਂ ਪੂਰੇ ਕਰੂ, ਜੇ ਖਰਚਾ ਕਰੂ ਤਾਂ ਪੂਰੇ ਵੀ ਕਰੂ।
ਹੈ ਆਬਵੀਅਸ ਹੈ ਜੀ, ਜਿਹੜੇ ਹੁਣ ਪੰਜ ਕਰੋੜ ਲਾਊਗਾ। ਮੇਰੀ ਗੱਲ ਸੁਣੋ, ਹੁਣ ਤੱਕ ਲੋਕਾਂ ਨੂੰ ਆਹ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ, ਲੋਕਾਂ ਨੂੰ ਇਹੀ ਨਹੀਂ ਸਮਝ ਆਈ ਵੀ ਜਿਹੜਾ ਐਮਐਲਏ ਦਸ ਕਰੋੜ ਘਰੋਂ ਇਲੈਕਸ਼ਨ ਜਿੱਤਣ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗ੍ਰਾਂਟ ਕੀ ਭਾਲਦੇ ਹੋ, ਉਸ ਤੋਂ ਵਿਕਾਸ ਕੀ ਭਾਲਦੇ ਹੋ? ਅਗਲਾ ਅਗਲਾ ਆਪਣਾ ਘਰ ਪੂਰਾ ਆਪਣੇ ਦਸ ਕਰੋੜ ਪੂਰੇ ਕਰੂਗਾ ਜਾਂ ਤੁਹਾਡਾ ਘਰ ਭਰੂਗਾ? ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਖਾਲਸਾ ਖਾਲਸਾ ਜੀ ਖਾਲਸਾ ਜੀ ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਹੋ?
ਬਾਈ ਜੀ, ਮੇਰੇ ਕੋਲ ਤਾਂ ਮੇਰੀ ਗ੍ਰਾਂਟ ਹੀ ਸੀ ਪੰਜ ਕਰੋੜ ਰੁਪਈਆ, ਉਹ ਮੈਂ ਵੰਡਤਾ, ਜਿਹੜਾ ਆਈ ਗਿਆ ਆਪਾਂ ਦਈ ਗਏ।
ਐਮਪੀ ਸਾਹਿਬ, ਐਮਪੀ ਸਾਹਿਬ,
ਮੈਂ ਕਹਿੰਦਾ ਦੋ ਦੋ ਢਾਈ ਢਾਈ ਤਿੰਨ ਸੌ ਕਰੋੜ ਦੀਆਂ ਆਪਾਂ ਸੜਕਾਂ ਕਰਵਾਤੀਆਂ ਉੱਥੋਂ ਸੈਂਟਰ ਤੋਂ।
ਐਮਪੀ ਸਾਹਿਬ, ਐਮਪੀ ਸਾਹਿਬ, ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਪਰਿਵਾਰ ਫਾਂਸੀ ਦੀ ਮੰਗ ਕਰਦਾ, ਬੀਜੇਪੀ ਕਹਿੰਦੀ ਵੀ ਅਸੀਂ ਕਰਾਇਆ, ਪਹਿਲੀ ਕੇਸ ਬੰਦ ਕਰ ਦਿੱਤਾ ਗਿਆ ਸੀ।
ਫਾਂਸੀ ਹੋਣੀ ਚਾਹੀਦੀ ਸੀ ਜੀ। ਕਿ ਅਸੀਂ
ਬੀਜੇਪੀ ਕਹਿੰਦੇ ਕੇਸ ਅਸੀਂ ਕਰਾਇਆ।
ਬੀਜੇਪੀ ਕ੍ਰੈਡਿਟ ਲੈ ਰਹੀ ਹੈ ਇਸ ਚੀਜ਼ ਦਾ ਵੀ ਅਸੀਂ ਸਜ਼ਾ ਦਵਾਈ ਹੈ।
ਨਹੀਂ ਜੀ, ਉਹ ਕੇਸ ਤਾਂ ਚਲੋ ਇਹ ਜ਼ਰੂਰ ਹੈ ਵੀ ਇਹ ਤਾਂ ਮਤਲਬ ਜੁਡੀਸ਼ਰੀ ਦਾ ਹੀ ਹੈ ਇੰਡੀਅਨ ਦੀ ਦਾ ਵੀ ਬਹੁਤ ਟਾਈਮ ਲੱਗ ਜਾਂਦਾ, ਚਾਹੇ ਚਾਲੀ ਸਾਲ ਬਾਅਦ ਸਜ਼ਾ ਹੋਈ ਹੈ, ਪਰ ਹੋਈ ਹੈ, ਚਲੋ ਠੀਕ ਹੈ।
ਕੀ ਲੱਗਦਾ ਸਜ਼ਾ ਸਹੀ ਹੋਈ ਹੈ ਉਮਰ ਕੈਦ ਦੀ?
ਨਹੀਂ ਜੀ, ਸ- ਸਜ਼ਾ ਸਹੀ ਕਿ ਫਾਂਸੀ ਹੋਣੀ ਚਾਹੀਦੀ ਸੀ। ਆਈ ਵਿਟਨੈਸ ਹੈ ਉਹਦੇ, ਆਈ ਵਿਟਨੈਸ ਹੈ ਵੀ ਟਾਇਰ।
ਖਾਲ ਖਾਲਸਾ ਜੀ, ਤੁਹਾਡੀ।
ਉਹ ਯਾਰ।